ਸਤਿ ਸ਼੍ਰੀ ਅਕਾਲ ਦੋਸਤੋ, 1947 ਅਮਰੀਕਾ ਦੇ ਇੱਕ ਛੋਟੇ ਜਿਹੇ ਸ਼ਹਿਰ ਵੈਜ਼ਨੋਲਡ ਵਿੱਚ ਇੱਕ ਅਚਾਨਕ ਖਬਰ ਫੈਲ ਜਾਂਦੀ ਹੈ ਕਿ ਆਕਾਸ਼ ਤੋਂ ਕੁਝ ਕ੍ਰੈਸ਼ ਹੋ ਗਿਆ। ਫੌਜ ਕਹਿੰਦੀ ਹੈ ਮੌਸਮੀ ਗੁਬਾਰਾ ਸੀ, ਪਰ ਅਗਲੇ ਹੀ ਦਿਨ ਅਫਵਾਹ ਬਣ ਜਾਂਦੀ ਹੈ ਏਲੀਅਨਸ ਦੀ। ਅੱਜ ਤੱਕ ਸਵਾਲ ਉਹੀ ਹੈ, ਕੀ ਸਰਕਾਰਾਂ ਸੱਚ ਲੁਕਾਉਂਦੀਆਂ ਨੇ? ਤੇ ਜਦੋਂ ਵੀ ਇਹ ਗੱਲ ਆਉਂਦੀ ਹੈ, ਇੱਕ ਨਾਮ ਆਪਣੇ ਆਪ ਸਾਹਮਣੇ ਆ ਜਾਂਦਾ ਹੈ, Area 51। ਜੀ ਹਾਂ, Area 51 ਅਮਰੀਕਾ ਦੇ ਨੇਵਾਡਾ ਰੇਗਿਸਤਾਨ ਵਿੱਚ ਸਥਿਤ ਇੱਕ ਬਹੁਤ ਹੀ ਗੁਪਤ ਫੌਜੀ ਅੱਡਾ ਹੈ। ਨਾ ਉੱਥੇ ਸਾਈਨ ਬੋਰਡ, ਨਾ ਟੂਰਿਸਟ, ਨਾ ਆਮ ਲੋਕਾਂ ਦੀ ਐਂਟਰੀ। ਇਹ ਜਗ੍ਹਾ ਇੰਨੀ ਗੁਪਤ ਰਹੀ ਹੈ ਕਿ ਕਈ ਸਾਲਾਂ ਤੱਕ ਅਮਰੀਕੀ ਸਰਕਾਰਾਂ ਨੇ ਇਹ ਵੀ ਨਹੀਂ ਮੰਨਿਆ ਕਿ Area 51 ਮੌਜੂਦ ਵੀ ਹੈ। ਸਿਰਫ 2013 ਵਿੱਚ ਜਾ ਕੇ ਇਸ ਨੂੰ ਅਧਿਕਾਰਕ ਤੌਰ 'ਤੇ ਸਵੀਕਾਰ ਕੀਤਾ ਗਿਆ। 1950 ਦੇ ਦਹਾਕੇ ਵਿੱਚ ਅਮਰੀਕਾ ਅਤੇ ਰੂਸ ਵਿੱਚ ਕੋਲਡ ਵਾਰ ਚੱਲ ਰਹੀ ਸੀ। ਦੁਸ਼ਮਣ 'ਤੇ ਨਜ਼ਰ ਰੱਖਣ ਲਈ ਅਮਰੀਕਾ ਨੇ ਕੁਝ ਬਹੁਤ ਹੀ ਗੁਪਤ ਹਵਾਈ ਜਹਾਜ਼ ਤਿਆਰ ਕੀਤੇ, U-2 supply plane, SR-71 Blackbird। ਇਹ ਜਹਾਜ਼ ਬਹੁਤ ਉੱਚਾਈ 'ਤੇ ਬਹੁਤ ਤੇਜ਼ੀ ਗਤੀ ਨਾਲ ਅਕਸਰ ਰਾਤ ਨੂੰ ਉੱਡਦੇ ਸਨ। ਆਮ ਲੋਕਾਂ ਲਈ ਇਹ ਸਭ ਕੁਝ ਅਜੀਬ ਸੀ। ਸੋਚੋ, ਤੁਸੀਂ ਰਾਤ ਨੂੰ ਆਕਾਸ਼ ਵੱਲ ਦੇਖੋ ਤੇ ਚਮਕਦੀ ਹੋਈ ਅਜੀਬ ਸ਼ਕਲ ਦੀ ਚੀਜ਼ ਉੱਡਦੀ ਨਜ਼ਰ ਆਵੇ ਤੇ ਸਰਕਾਰ ਕੁਝ ਵੀ ਨਾ ਦੱਸੇ, ਦਿਮਾਗ ਕੀ ਸੋਚੇਗਾ? ਅਸਲ ਵਿੱਚ ਉਹ ਸਿਰਫ ਫੌਜੀ ਪ੍ਰਯੋਗ ਸਨ, ਪਰ ਸਰਕਾਰੀ ਚੁੱਪੀ ਅਫਵਾਹਾਂ ਨੂੰ ਹੋਰ ਮਜ਼ਬੂਤ ਕਰ ਦਿੰਦੀ ਹੈ। ਪਹਿਲਾਂ ਕਿਹਾ ਗਿਆ ਉੱਡਦੀ ਤਸ਼ਤਰੀ ਮਿਲੀ ਹੈ, ਫਿਰ ਕਿਹਾ ਗਿਆ ਗਲਤੀ ਸੀ, ਮੌਸਮੀ ਗੁਬਾਰਾ ਸੀ। ਬਿਆਨ ਕਿਉਂ ਬਦਲਿਆ? ਬਾਅਦ ਵਿੱਚ ਪਤਾ ਲੱਗਿਆ ਕਿ ਇਹ Project Mogul ਦਾ ਹਿੱਸਾ ਸੀ, ਜਿਸ ਦਾ ਮਕਸਦ ਰੂਸ ਦੀ ਨਿਊਕਲੀਅਰ ਸਰਗਰਮੀ ਸੁਣਨਾ ਸੀ। ਪਰ ਜਦੋਂ ਭਰੋਸਾ ਟੁੱਟਦਾ ਹੈ, ਹਰ ਸੱਚ ਵੀ ਲੋਕਾਂ ਨੂੰ ਝੂਠ ਲੱਗਣ ਲੱਗ ਪੈਂਦਾ ਹੈ। ਅੱਜ ਤੱਕ ਕੋਈ ਪੱਕਾ ਸਬੂਤ ਨਹੀਂ, ਕੋਈ ਅਸਲੀ ਤਸਵੀਰ ਨਹੀਂ, ਕੋਈ ਤਸਦੀਕਸ਼ੁਦਾ ਦਸਤਾਵੇਜ਼ ਨਹੀਂ। ਜੇ ਪਰਗ੍ਰਹਿ ਵਾਸੀ ਏਲੀਅਨਸ ਹੁੰਦੇ ਤਾਂ ਸਿਰਫ ਇੱਕ ਜਗ੍ਹਾ 'ਤੇ ਹੀ ਕਿਉਂ? ਦੁਨੀਆ ਦੇ ਹੋਰ ਵੀ ਬਹੁਤ ਦੇਸ਼ ਨੇ। ਤਰਕਸੰਗਤ ਜਵਾਬ ਇਹੀ ਹੈ, ਫੌਜੀ ਗੁਪਤਤਾ ਪਲੱਸ ਅਣਜਾਣ ਚੀਜ਼ਾਂ ਪਲੱਸ ਅਫਵਾਹਾਂ। 2019 ਵਿੱਚ ਇੰਟਰਨੈੱਟ 'ਤੇ ਮੁਹਿੰਮ ਚੱਲੀ, Storm Area 51। ਲੱਖਾਂ ਲੋਕ ਇੰਟਰਸਟਡ, ਪਰ ਅਸਲ ਵਿੱਚ ਕੋਈ ਵੀ ਅੰਦਰ ਨਹੀਂ ਗਿਆ। ਇਹ ਸਾਬਤ ਕਰਦਾ ਹੈ ਕਿ ਇੰਟਰਨੈੱਟ ਅਫਵਾਹਾਂ ਨੂੰ ਵੀ ਤੇਜ਼ੀ ਨਾਲ ਫੈਲਾ ਸਕਦਾ ਹੈ। Area 51 ਇੱਕ ਗੁਪਤ ਫੌਜੀ ਅੱਡਾ ਹੈ। ਉੱਥੇ ਨਵੀਂ ਟੈਕਨੋਲੋਜੀ ਦੀ ਜਾਂਚ ਹੁੰਦੀ ਹੈ, ਪਰ ਗ੍ਰਹਿ ਵਾਸੀਆਂ ਦਾ ਕੋਈ ਸਬੂਤ ਨਹੀਂ। ਹਰ ਗੁਪਤ ਚੀਜ਼ ਪਰਗ੍ਰਹਿ ਵਾਸੀ ਨਹੀਂ ਹੁੰਦੀ। ਜਦੋਂ ਵੀ ਕੋਈ ਅਜੀਬ ਗੱਲ ਸੁਣੋ ਤਾਂ ਸੋਚੋ, ਕਿਉਂਕਿ ਹਰ ਰਾਜ਼ ਦਾ ਜਵਾਬ ਆਕਾਸ਼ ਵਿੱਚ ਨਹੀਂ, ਸਾਡੇ ਆਪਣੇ ਦਿਮਾਗ ਵਿੱਚ ਹੁੰਦਾ ਹੈ। ਸਤਿ ਸ੍ਰੀ ਅਕਾਲ ਜੀ।